ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ weather updates ਤੁਹਾਡੇ ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਜੀ 30 ਸਤੰਬਰ 2024 ਪੰਜਾਬ ਦੇ ਮੌਸਮ ਦੇ ਹਾਲਾਤਾਂ ਬਾਰੇ। ਅੱਜ ਗੱਲ ਕੀਤੀ ਜਾਵੇ ਤਾਂ ਮਹੀਨੇ ਦਾ ਆਖਰੀ ਦਿਨ ਹੈ ਤੇ ਸਤੰਬਰ ਮਹੀਨੇ ਦੇ ਆਖਰੀ ਦਿਨਾਂ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ। ਅੱਜ ਮੌਸਮ ਜਿਹੜਾ ਹੈ ਉਹ ਠੀਕ ਠਾਕ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਹਵਾ ਦੀ। ਹਵਾ ਦਾ ਰੁੱਖ ਅੱਜ ਜਿਹੜਾ ਹੈ ਸਾਨੂੰ ਉਹ ਪੱਛਮ ਦਿਸ਼ਾ ਤੋਂ ਪੂਰਨ ਤੌਰ 'ਤੇ ਚੱਲਦਾ ਹੋਇਆ ਦਿਖਾਈ ਦੇਵੇਗਾ। ਦਿਨ ਦੇ ਵੇਲੇ ਲਗਭਗ ਹਵਾ ਜਿਹੜੀ ਪੱਛਮ ਦਿਸ਼ਾ ਤੋਂ ਚੱਲੇਗੀ, ਜਿਸ ਦੇ ਕਾਰਨ ਮੌਸਮ ਖੁਸ਼ਕ ਬਣੇ ਰਹਿਣ ਦੀ ਪੂਰੀ ਪੂਰੀ ਉਮੀਦ ਹੈ। ਮੌਸਮ ਦੇ ਵਿੱਚ ਇਹ ਨਰਮਾਈ ਦੇਖਣ ਨੂੰ ਮਿਲ ਰਹੀ ਹੈ, ਜੋ ਮੀਂਹ ਤੋਂ ਪਹਿਲਾਂ ਲਗਭਗ 2 ਤੋਂ 3 ਦਿਨ ਪਹਿਲਾਂ ਜਿਸ ਤਰੀਕੇ ਦੀ ਗਰਮੀ ਬਣੀ ਹੋਈ ਸੀ, ਉਸ ਤੋਂ ਹੁਣ ਛੁਟਕਾਰਾ ਮਿਲਦਾ ਦਿਖਾਈ ਦੇ ਰਿਹਾ। ਸਵੇਰੇ ਅਤੇ ਸ਼ਾਮ ਸਾਨੂੰ ਹੁਣ ਠੰਡ ਦਾ ਅਹਿਸਾਸ ਹੁੰਦਾ ਦਿਖਾਈ ਦੇ ਰਿਹਾ ਜੀ। ਗੱਲ ਕਰ ਲਈਏ ਤਾਪਮਾਨ ਦੀ, ਅੱਜ ਜਿਹੜੇ ਤਾਪਮਾਨ ਨੇ ਉਹ ਥੋੜ੍ਹੇ ਜਿਹੇ ਵਧੇ ਹੋਏ ਦਿਖਾਈ ਦੇਣਗੇ। ਐਵਰੇਜ ਤਾਪਮਾਨ ਪੰਜਾਬ ਦੇ ਵਿੱਚ 33 ਡਿਗਰੀ, ਪਰ ਜਿਹੜੀ ਮਾਲਵਾ ਬੈਲਟ ਦੇ ਵਿੱਚ ਬਠਿੰਡਾ, ਫਾਜ਼ਿਲਕਾ ਵਾਲੀ ਬੈਲਟ ਹੈ, ਇਹਦੇ ਵਿੱਚ ਤਾਪਮਾਨ ਸਾਨੂੰ 36 ਡਿਗਰੀ ਤੱਕ ਜਾਂਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਇਹਨਾਂ ਇਲਾਕਿਆਂ ਦੇ ਵਿੱਚ ਪਿਛਲੇ ਕਾਫੀ ਸਮੇਂ ਤੋਂ ਕਿਸੇ ਤਰੀਕੇ ਦੀ ਵਰਖਾ ਨਾ ਹੋਣ ਦੇ ਕਾਰਨ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਤਾਪਮਾਨ ਅੱਪ ਦਿਖਾਈ ਦੇ ਰਹੇ ਨੇ। ਗੱਲ ਕਰ ਲੈਂਦੇ ਇਸ ਤੋਂ ਇਲਾਵਾ ਕਿਸੇ ਹੋਰ ਸਿਸਟਮ ਦੀ, ਤਾਂ ਬੱਦਲੀ ਸਿਸਟਮ ਫਿਲਹਾਲ ਪੰਜਾਬ ਦੇ ਵਿੱਚ ਨਾ ਮਾਤਰ ਦਿਖਾਈ ਦੇਣਗੇ। ਸਵੇਰ ਵੇਲੇ ਤੋਂ ਹੀ ਮੌਸਮ ਸਾਫ਼ ਹੈ ਤੇ ਹਲਕੇ ਫੁਲਕੇ ਦਰਮਿਆਨੀ ਆਪਾਂ ਕਹਿ ਦਈਏ ਬੱਦਲਵਾਈ ਆਉਂਦੀ ਜਾਂਦੀ ਬੇਸ਼ੱਕ ਪੰਜਾਬ ਦੇ ਵਿੱਚ ਦਿਖਾਈ ਦੇਵੇਗੀ, ਪਰ ਜਿਸ ਦਾ ਅਸਰ ਮੀਂਹ ਦੇ ਰੂਪ ਤੋਂ ਨਾ ਮਾਤਰ ਦੇ ਬਰਾਬਰ ਦਿਖਾਈ ਦੇ ਰਿਹਾ ਹੈ। ਕਿਸਾਨ ਵੀਰਾਂ ਦੇ ਲਈ ਚੰਗੇ ਦਿਨ ਨੇ ਹੁਣ, ਕਿਉਂਕਿ ਇੱਕ ਮੀਂਹ ਦਾ ਜੋ ਮਾਹੌਲ ਬਣਿਆ ਹੋਇਆ ਸੀ, ਜਿਸ ਦੇ ਕਾਰਨ ਥੋੜ੍ਹਾ ਰਿਸਕ ਸੀ ਕਿ ਝੋਨੇ ਦੀ, ਮੱਕੀ ਦੀ ਫਸਲ ਗਿਰ ਸਕਦੀ ਹੈ, ਪਰ ਹੁਣ ਮੌਸਮ ਸਾਫ਼ ਨੇ। ਉਹਨਾਂ ਦੇ ਲਈ ਹੀ ਚੰਗੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਆਉਂਦੇ ਹਫ਼ਤੇ ਤੱਕ ਮੌਸਮ ਫਿਲਹਾਲ ਸਾਫ਼ ਬਣਦਾ ਹੋਇਆ ਦਿਖਾਈ ਦੇ ਰਿਹਾ। ਮੌਸਮ ਵਿਭਾਗ ਦੇ ਅਲਰਟ ਦੇ ਮੁਤਾਬਿਕ ਕੋਈ ਵੀ ਵੱਡੀ ਕਾਰਵਾਈ ਆਉਂਦੇ ਹਫ਼ਤੇ ਦੇ ਵਿੱਚ ਦਿਖਾਈ ਨਹੀਂ ਦੇ ਰਹੀ, ਪਰ ਜੋ ਵੀ ਅਲਰਟ ਹੋਣਗੇ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਰਿਕੁਐਸਟ ਹੈ ਜੀ, ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਦੇ ਵਿੱਚ ਆਪਣੇ ਇਲਾਕੇ ਦਾ ਨਾਮ, ਪਿੰਡ ਦੇ ਹਾਲਾਤ ਮੌਸਮ ਦੇ ਕਿਵੇਂ ਦੇ ਬਣੇ ਹੋਏ ਨੇ ਤੁਹਾਡੇ ਸ਼ਹਿਰ ਦੇ ਵਿੱਚ, ਉਹ ਜ਼ਰੂਰ ਮੈਂਸ਼ਨ ਕਰ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਤੁਹਾਡੇ ਇਲਾਕੇ ਦੀ ਜਾਣਕਾਰੀ ਪਹੁੰਚ ਸਕੇ ਅਤੇ ਸਾਨੂੰ ਵੀ ਪਤਾ ਲੱਗ ਸਕੇ ਸਾਨੂੰ ਪੰਜਾਬ ਦੇ ਤੁਸੀਂ ਕਿਸ ਏਰੀਏ ਤੋਂ ਦੇਖ ਰਹੇ ਹੋ ਜੀ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।